ਕਰ ਸਕਦੇ ਜੀ, ਕਰ ਬਿਲਕੁਲ ਕਰ ਸਰ, ਆਪ ਹੈ ਜੀ।
ਦਾ ਬੰਦਾ ਪਹਿਲਾਂ ਪਾਰਟੀ ਵੇਖੇਗਾ ਆਪਣੀ। ਮੈਨੂੰ ਪਿੱਛੋਂ ਫੋਨ ਆਇਆ ਕਿ ਨਹੀਂ ਆਇਆ, ਮੈਂ ਜਾਣਾ ਕਿ ਨਹੀਂ ਜਾਣਾ?
ਬਿਲਕੁਲ ਬਿਲਕੁਲ।
ਨਿਰਪੱਖ ਬੰਦਾ ਚੁਣੋ, ਤੁਹਾਡੀਆਂ ਗੱਲਾਂ ਕਰਨ ਵਾਲਾ ਬੰਦਾ ਚੁਣੋ, ਠੀਕ ਹੈ? ਜੇ ਵੀਰ ਨੇ ਗੱਲ ਕੀਤੀ, ਮੈਨੂੰ ਨਾਕੇ ਤੇ ਖਿਲਾਰਿਆ ਗਿਆ, ਤੂੰ ਧਰਨੇ ਤੇ ਬੈਠਾ ਸੀ। ਮੈਂ ਇਕੱਲਾ ਧਰਨੇ ਤੇ ਨਹੀਂ ਬੈਠਾ, ਕਿੰਨੇ ਬੰਦੇ ਸੀ? ਹਜ਼ਾਰ ਦੇ ਕਰੀਬ ਅੱਜ ਪੱਟੀ ਇਕੱਠਾ ਹੋਇਆ ਵਾ, ਠੀਕ ਹੈ? ਜੇ ਨਾਕੇ ਤੇ, ਨਾਕਾ ਤਾਂ ਬੜੀ ਛੋਟੀ ਚੀਜ਼ ਹੈ।
ਧੰਨਵਾਦ ਕਰੋ ਬਸ, ਤੇ ਫੇਰ ਹੋ ਜਾਣ ਇਕੱਠੇ।
ਇਹੀ ਗੱਲ ਕਰ
ਵੇਖੋ ਡੱਲੇਵਾਲ ਸਾਹਿਬ ਨਹੀਂ, ਕਿਸਾਨ ਆਗੂ ਕਿੰਨੇ ਚਿਰ ਦੇ ਬੈਠੇ ਆ, ਫਿਰ ਵੀ ਕਮੇਟੀਆਂ ਬਣਦੀਆਂ ਉੱਥੇ ਵੀ, ਤੇ ਆਪਣਾ ਡੱਲੇਵਾਲ ਸਾਹਿਬ ਬੈਠੇ ਹੀ ਆ ਉੱਥੇ।
ਬਸ। ਦੇਖੋ ਜੀ, ਸਾਰਿਆਂ ਦਾ ਮੈਂ ਧੰਨਵਾਦ ਫਿਰ ਤੋਂ ਕਵਾਂਗਾ। ਤੋਂ ਲੈ ਕੇ ਸ਼ਾਮ ਤੱਕ ਜਗਾਉਂਦੇ ਰਹੇ ਆ। ਜੇ ਇੰਨਾ ਆਪਾਂ ਇਕੱਠ ਵਿਖਾਇਆ ਵਾ, ਇਹਨਾਂ ਦੇ ਕੰਨਾਂ ਦੇ ਇਹ ਗੱਲ ਹੈ ਕਿ ਜੇ ਅਸੀਂ ਕੰਮ ਨਹੀਂ, ਆਪਾਂ ਕੋਈ ਵੀ ਕੰਮ ਕਿਸੇ ਤੋਂ ਕਰਾਉਂਦੇ ਆ, ਟਾਈਮ ਤਾਂ ਦਿੰਦੇ ਆ ਉਹਨੂੰ, ਟਾਈਮ ਬਾਉਂਡ ਦਾ ਆਪਾਂ ਦੇਣਾ ਬਣਦਾ ਕਿ ਨਹੀਂ? ਹੁਣ ਜੇ ਆਪਾਂ ਡੀਐਸਪੀ ਸਾਹਿਬ ਆਪਣੇ ਵਿੱਚ ਆਏ ਨੇ, ਗੱਲਾਂ ਸੁਣੀਆਂ, ਕਦੀ ਪਬਲਿਕਲੀ ਡਿਬੇਟ ਨਹੀਂ ਹੋਈ, ਪਰ ਇਹਨਾਂ ਨਾਲ ਆਪਾਂ ਡਿਬੇਟ ਕੀਤੀ। ਪਹਿਲਾਂ ਮੈਨੂੰ ਇਹ ਦੱਸੋ, ਮੋਟਰਸਾਈਕਲ ਦੀਆਂ ਗੱਲਾਂ ਕਰਨ ਵਾਲੇ ਆਪਣੇ ਲੋਕ ਸੀਗੇ ਵਿੱਚ, ਆਪਾਂ ਹੀ ਉਹਨਾਂ ਨੂੰ ਗੱਲਾਂ ਕੀਤੀਆਂ ਨੇ। ਆਪਣੇ ਇੱਥੇ ਵੱਡੀਆਂ ਡਕੈਤੀਆਂ ਹੋ ਰਹੀਆਂ ਨੇ, ਕਤਲੇਆਮ ਹੋ ਰਿਹਾ ਵਾ।
ਭਾਜੀ, ਫਰੋਤੀਆਂ ਦੀ ਮੰਗ ਤੁਸੀਂ ਗੱਲ।
ਚਲੋ ਇੱਕ ਪਹਿਲੇ ਮੇਰੀ ਗੱਲ ਸੁਣ ਲਓ ਜੀ, ਪਹਿਲੇ ਮੇਰੀ ਗੱਲ ਸੁਣੋ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੱਟ ਸਿਆਪਾ ਆਪਾਂ ਕਰਦੇ ਰਹੇ ਆ, ਮੋਟਰਸਾਈਕਲਾਂ ਦੇ ਨਹੀਂ ਕਰਦੇ ਰਹੇ। ਜੋ ਆਪਣੇ ਸ਼ਹਿਰ ਦੇ ਵਿੱਚ ਵਾਪਰ ਰਿਹਾ, ਆਪਾਂ ਉਹ ਗੱਲਾਂ ਕੀਤੀਆਂ ਨੇ। ਹੁਣ ਆਪਾਂ ਤਾਂ ਅਗਲੀ ਗੱਲ, ਇੱਥੇ ਸਾਰੇ ਕਹਿੰਦੇ ਨੇ ਅਸੀਂ ਤੁਹਾਡਾ ਸਾਥ ਨਹੀਂ ਦੇਣਾ, ਅਸੀਂ ਕਿਸੇ ਨੇ ਸਾਥ ਨਹੀਂ ਦੇਣਾ। ਦੇਖੋ, ਸਾਥ ਸਾਡਾ ਨਹੀਂ ਦੇਣਾ ਕਿਸੇ ਨੂੰ ਵੀ। ਮੈਂ ਤੁਹਾਨੂੰ ਇਹ ਫਿਰ ਇੱਕ ਗੱਲ ਕਹਿ ਰਿਹਾ, ਦੇਖੋ, ਸਮਾਂ ਦੇਣਾ ਬਣਦਾ ਵਾ। ਜੇ ਸਮਾਂ ਦਿੱਤੇ ਅਨੁਸਾਰ ਆਪਾਂ ਜ਼ਿਆਦਾ ਸਮਾਂ ਤਾਂ ਨਹੀਂ ਦਿੱਤਾ ਇਹਨਾਂ ਨੂੰ, ਸਿਰਫ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਤੁਹਾਨੂੰ ਆਸ਼ਵਾਸਨ ਇੰਨਾ ਜ਼ਰੂਰ ਦਵਾਂਗਾ, ਜੋ ਇਹਨਾਂ ਨੇ ਗੱਲਾਂ ਕੀਤੀਆਂ ਨੇ, ਠੀਕ ਹੈ ਜੀ, ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਜੇ ਆਪਾਂ ਨੂੰ ਇਹ ਪੋਜ਼ਿਟਿਵ ਰਿਜ਼ਲਟ ਮਿਲਣੇ ਸ਼ੁਰੂ ਹੋ ਗਏ ਤੇ ਫਿਰ ਆਪਾਂ ਕਹਿ ਸਕਦੇ ਹਾਂ ਆਪਾਂ ਧਰਨਾ ਸਫਲ ਹੈ। ਪਰ ਜਦੋਂ ਤੱਕ ਕੰਮ ਅਜੇ ਸ਼ੁਰੂ ਨਹੀਂ ਹੋਇਆ, ਉਹਨੂੰ ਆਪਾਂ ਕਹੀਏ ਕੰਮ ਨਹੀਂ ਹੋਣਾ, ਉਹ ਗਲਤ ਗੱਲ ਹੈ। ਉਹ ਤੇ ਆਪਾਂ ਸਵਾਲੀਆ ਨਿਸ਼ਾਨ ਨਹੀਂ ਉਠਾ ਸਕਦੇ। ਜੇ ਆਪਾਂ ਐਸਐਸਪੀ ਸਾਹਿਬ ਕੋਲ ਜਾਂਦੇ ਆ, ਬੜੇ ਵੱਡੇ ਤਾਂ ਤੱਕ ਜਾਂਦੇ ਆ, ਸੀਐਮ ਤੱਕ ਜਾਂਦੇ, ਉਹਨੇ ਕੀ ਕਹਿਣਾ ਹੈ? ਹੋ ਜਾਏਗਾ ਜੀ, ਕਰਾਵਾਂਗੇ ਜੀ, ਮੈਂ ਥੱਲੇ ਕਹਿ ਦਿੱਤਾ ਜੀ। ਇਹਦੇ ਬਾਅਦ ਉਹ ਵੀ ਨਹੀਂ ਕਰਨਗੇ। ਜਿਨ੍ਹਾਂ ਨੇ ਕੰਮ ਕਰਨਾ ਹੈ, ਜਿਹਨੇ ਆਪਣੇ ਬੂਹੇ ਅੱਗੇ ਆਪਣੀ ਰੱਖਿਆ ਕਰਨੀ ਹੈ, ਆਪਾਂ ਉਹਨਾਂ ਨੂੰ ਮਿਲੇ ਆ। ਜਾਓ, ਮੈਂ ਤੁਹਾਨੂੰ ਕਹਿੰਦਾ ਐਸਐਸਪੀ ਸਾਹਿਬ ਨੂੰ ਮਿਲ ਲੈਂਦੇ ਆ, ਜਾਓ ਆਓ ਮਿਲਣਗੇ, ਪਰ ਤੁਹਾਨੂੰ ਕੀ ਕਹਿਣਗੇ? ਬੰਦ ਕਮਰੇ ਦੇ ਵਿੱਚ ਮੀਟਿੰਗ ਕੀਤੀ ਜਾਏਗੀ, ਦਸ ਬੰਦੇ ਅੰਦਰ ਜਾਣਗੇ, ਆਸ਼ਵਾਸਨ ਦਵਾਇਆ ਜਾਏਗਾ। ਮੇਰੇ ਵਰਗੇ ਤੁਹਾਨੂੰ ਬਾਹਰ ਆ ਕੇ ਕਹਿਣਗੇ, ਹਾਂਜੀ ਐਸਐਸਪੀ ਸਾਹਿਬ ਨੇ ਗੱਲ ਸੁਣ ਲਈ ਹੈ, ਮਸਲਾ ਹੱਲ ਹੋਵੇਗਾ। ਕਰਨਾ ਕਿਹਨਾਂ ਨੇ ਆ? ਐਸਐਚਓ ਸਾਹਿਬ ਨੇ, ਡਿਪਟੀ ਸਾਹਿਬ ਨੇ। ਆਪਾਂ ਉਹਨਾਂ ਨੂੰ ਮਿਲੇ ਆ। ਜੇ ਨਹੀਂ ਮਸਲਾ ਹੱਲ ਹੋਏਗਾ ਤਾਂ ਤੱਕ ਜਾਵਾਂਗੇ, ਪਰ ਸਮਾਂ ਤਾਂ ਦੇਣਾ ਬਣਦਾ ਨਾ। ਜੇ ਆਪਾਂ ਇੱਥੇ ਹੀ ਆਪਾਂ ਨੈਗੇਟਿਵ ਹੋ ਜਾਈਏ, ਨਹੀਂ ਜੀ ਸਾਡਾ ਸਾਥ ਨਹੀਂ ਦੇਣਾ, ਸਾਡਾ ਸਾਥ ਨਾ ਦਿਓ, ਆਪਾਂ ਆਪਣਾ ਸਾਥ ਦੇਣਾ, ਠੀਕ ਹੈ ਜੀ। ਅਸੀਂ ਸਾਰੇ ਦੁਕਾਨਦਾਰਾਂ ਦਾ ਧੰਨਵਾਦ ਕਰਦੇ ਆ, ਸਾਰੇ ਏਕਤੇ ਦਾ ਧੰਨਵਾਦ ਕਰਦੇ ਆ, ਸਮਾਜ ਸੇਵੀਆਂ ਦਾ, ਸੇਮ ਅਸੀਂ ਸਾਰੇ ਐਸੋਸੀਏਸ਼ਨ ਦਾ, ਮੈਡੀਕਲ ਐਸੋਸੀਏਸ਼ਨ ਦਾ, ਕਰਿਆਨਾ ਐਸੋਸੀਏਸ਼ਨ ਦਾ ਧੰਨਵਾਦ ਕਰਦੇ ਆ ਕਿ ਆਪਾਂ ਅੱਜ ਜਗਾਉਣ ਦੀ ਖਾਤਰ ਇੱਥੇ ਇਕੱਠੇ ਹੋਏ ਆ। ਜੋ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠੇ ਆ, ਹੁਣ ਆਪਾਂ ਆਪਣੇ ਮਨਾਂ 'ਚ ਗੱਲ ਲੈ ਕੇ ਚੱਲੀਏ, ਇਹਦਾ ਕੋਈ ਰਿਜ਼ਲਟ ਨਹੀਂ ਮਿਲਣਾ, ਫਿਰ ਇੱਥੇ ਆਉਣ ਦਾ ਕੀ ਫਾਇਦਾ ਸੀ? ਫਿਰ ਉਹਨਾਂ ਮੇਰੇ ਹੱਥੋਂ ਮਾਈਕ ਫੋਨ।
ਸਾਰੇ
ਮੈਂ ਨਹੀਂ
ਮੇਰੀ ਗੱਲ ਸੁਣੋ ਮੇਰੇ ਵੀਰੋ, ਗੱਲ ਸੁਣੋ। ਆਪਾਂ ਜਿਹੜੀ ਗੱਲ ਆ, ਅਸੀਂ ਚਾਹੁੰਦੇ ਨੇ ਇਹ ਅਮਨ ਸ਼ਾਂਤੀ ਨਾਲ ਘਰੇ ਸੋਈਏ, ਸਾਡੇ ਦੁਕਾਨਾਂ ਤੇ ਜਾਈਏ, ਸਾਨੂੰ ਲੁੱਟ ਡੋਰ ਦਾ ਕੋਈ ਲੁੱਟਣ ਦਾ ਕੁੱਟਣ ਦਾ ਕੋਈ ਡਰ ਨਾ ਹੋਵੇ। ਅਸੀਂ ਆਪੋ ਆਪਣੇ ਘਰ ਅਮਨ ਅਮਾਨ ਨਾਲ ਰਹੀਏ। ਸਾਡੀਆਂ ਦੁਕਾਨਾਂ ਨੂੰ ਭਾਵੇਂ ਜਿੰਦਰਾ ਵੱਜਾ ਭਾਵੇਂ ਨਹੀਂ ਵੱਜਾ, ਸਾਡੇ ਲੁੱਟ ਨਾ ਹੋਵੇ, ਸਾਡੇ ਡਾਕੇ ਨਾ ਵੱਜਣ।
ਜਿੰਦਰੇ ਵੱਜੇ ਟੁੱਟਦੇ ਆ ਤੇ ਨਾ ਵੱਜਣ ਵਾਲੀ ਤੇ ਗੱਲ ਹੀ ਬਿਲਕੁਲ ਗੱਲ।
ਵੱਜਣ ਦੇ ਤੇ ਡਾਕੇ ਉਹਨਾਂ ਨੂੰ ਜੇ ਤੁਸੀਂ ਡੱਕ ਸਕਦੇ ਠੀਕ ਆ, ਨਹੀਂ ਤੇ ਭਰਾਵੋ ਅਸੀਂ ਤੇ ਇੱਥੇ ਬੈਠੇ, ਅਸੀਂ ਤੁਹਾਡੇ ਅਫਸਰਾਂ ਨੇ ਜੋ ਕਹਿਤਾ ਅਸੀਂ ਮੰਨ ਲੈਣਾ। ਜੇ ਤੁਸੀਂ ਇਹਦੇ ਐਸਐਸਪੀ ਸਾਹਿਬ ਨੇ ਤੁਹਾਨੂੰ ਘਲਾਇਆ ਤੇ ਫਿਰ ਸਾਡੀ ਮੀਟਿੰਗ ਐਸਐਸਪੀ ਸਾਹਿਬ ਨਾਲ ਕਾਹਦੀ ਕਰਾਉਣੀ?
ਉਹ ਵੀਰੇ ਹੁਣ ਵੀ ਆਦੇ ਪਰਸ ਬਚਾ ਲਿਓ।
ਤੁਸੀਂ ਆਪ ਕਰੋ ਮੀਟਿੰਗ।
ਨਹੀਂ, ਅਸੀਂ ਤਾਂ ਕਰ ਰਹੇ ਹਾਂ ਜੀ।
ਹਾਂ,
ਜੇ ਤੁਹਾਡੇ ਮੰਨ ਤੁਸੀਂ ਕਹਿੰਦੇ ਹੋ ਵੀ ਅਸੀਂ ਉਧਰ ਸਾਨੂੰ ਉਹਨਾਂ ਨੇ ਤੁਹਾਡੀ ਉੱਥੇ ਵੀ ਜਾਵਾਂਗੇ, ਇਹ ਇਹ ਇਲੈਕਸ਼ਨ ਵੈਸੇ ਮੈਂ ਐਸਐਸਪੀ ਸਾਹਿਬ ਦੇ ਵੀ ਹੱਕ 'ਚ ਹਾਂ।
ਅਸੀਂ ਤੁਹਾਡੀ ਗੱਲ ਤੇ ਯਕੀਨ ਕਰਾਂਗੇ ਤੇ ਸਾਡੇ ਅਫਸਰ ਦੇ ਆ ਕਰੋ
ਜੀ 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 ਮੈਂ ਕਿਹਾ ਜੀ ਤੁਸੀਂ ਮੈਨੂੰ ਮਿਲੇ ਜੇ ਨਾ, ਤੁਹਾਡੀ ਵਾਰ ਦੇਖੋ, ਜਿਹੜਾ ਵਾਰਦਾਤ ਕਰਦਾ, ਜੇ ਆਪਾਂ ਕਹੀਏ ਵੀ ਜਾਂਦੇ ਸਾਨੂੰ ਘਰ ਮਿਲ ਜੇਗਾ, ਉਹ ਤਾਂ ਨਹੀਂ ਮਿਲਣਾ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਇਆ ਤੁਹਾਡੀ ਟਰੇਸ ਹੈ ਔਰ ਟਰੇਸ ਹੈ। ਫਿਰ ਮੈਂ ਹੁਣ ਯਾਰ ਘਰੋਂ ਜਾਂਦਿਆਂ ਕੋਈ ਮਿਲ ਜਾਏਗਾ, ਬੈਠਾ ਹੁੰਦਾ ਘਰ ਆਪਣੇ ਜਾ ਕੇ। ਫਿਰ ਤੁਸੀਂ ਉਹ ਗੱਲ, ਜਦੋਂ ਤੁਹਾਨੂੰ ਮੈਂ ਵਿਸ਼ਵਾਸ ਦਵਾਦਾ ਤੁਹਾਡੀ ਟਰੇਸ ਹੈ, ਉਹ ਮੈਂ ਕਿਹਾ ਜੀ ਹੁਣ ਪਬਲਿਕਲੀ ਮੈਂ ਕੀ ਕਵਾਂ? ਨਹੀਂ ਮਿਲਦੇ। ਮੈਂ ਹੁਣ ਤੁਹਾਨੂੰ ਕੀ ਕਵਾਂ? ਜਿਹੜੀ ਪ- ਕਈ ਗੱਲਾਂ ਹੁੰਦੀਆਂ ਤਫਤੀਸ਼ ਦੀਆਂ, ਮੈਂ ਸਾਰੇ ਮੈਂ ਕਿਹਾ ਜੀ ਤੁਹਾਡਾ ਸਾਰੇ ਟਰੇਸ ਆ, ਹੋਰ ਦੱਸੋ। ਪਰ ਮੈਂ ਉਹਨਾਂ ਨੂੰ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾਂ।
ਸਰ, ਰਸਤੇ 'ਚ ਇੰਨੀ ਦੇਰੀ ਕਿਉਂ ਫਿਰ? ਹਾਂ, ਆਹੋ, ਰਸਤੇ 'ਚ ਦੇਰੀ ਕਿਉਂ?
ਉਹ ਵੇਖੋ ਜੀ, ਜੇ ਤੁਹਾਡੇ ਸਵਾਲ ਸਵਾਲ ਬਹਿ ਕੇ ਆਪਾਂ ਕਰ ਲੈਣੇ ਕੱਲੇ ਕੱਲੇ, ਜੇ ਕੋਈ ਹੈਗੇ ਆ। ਜੇ ਆਪਾਂ ਪਬਲਿਕਲੀ ਸਾਰੇ ਇਸ ਤਰ੍ਹਾਂ ਕਰੀਏ, ਫਿਰ ਤਾਂ ਸਾਰਿਆਂ ਦੇ ਸਵਾਲ।
ਆ ਅਸੀਂ ਆਪਦਾ ਮੰਗ ਪੱਤਰ ਤੁਹਾਨੂੰ ਲਿਖਤੀ ਦੇ ਦੇਣ ਲੱਗੇ ਆ। ਜੇ ਤੁਸੀਂ ਇੱਥੇ ਕੋਈ ਕਾਰਵਾਈ ਕਰੋਗੇ, ਜੇ ਹਫ਼ਤੇ ਦਸ ਦਿਨ ਸਾਨੂੰ ਕੋਈ ਲੱਗੂਗਾ ਵੀ ਸਹੀ ਆ, ਤੇ ਅਸੀਂ ਤੁਹਾਡੇ ਤੇ ਯਕੀਨ ਕਰਕੇ ਧਰਨਾ ਚੁੱਕਣਾ ਵਾ, ਤੁਹਾਡੇ ਯਕੀਨ ਕਰਕੇ।
ਜਵਾਬ ਨਹੀਂ ਨਹੀਂ ਬਾਹੋ ਇੱਕ ਵਾਰੀ ਭਾਲੋ।
ਇਸ ਕਰਕੇ
ਬਹਿ ਜਾ ਵੀਰ ਜੀ, ਬਹਿ ਜਾ ਯਾਰ, ਬਹਿ ਜਾ ਇੱਕ ਵਾਰੀ। ਓ ਹੈਲੋ, ਬਹਿ ਜਾ ਯਾਰ ਇੱਕ ਵਾਰੀ, ਕੁਛ ਨਹੀਂ ਹੋਇਆ। ਬਹਿ ਜਾ, ਬਹਿ ਜਾ, ਬਹਿ ਜਾਓਗੇ।
ਸਾਰੇ ਬਹਿ ਜਾ, ਕਿਉਂ ਉੱਠਦੇ ਆਪਾਂ? ਕਿਉਂ ਉੱਠਦੇ ਆਪਾਂ? ਆਹ ਬੰਦੇ।
ਸ਼ਰਾਰਤੀ ਵਾਲੇ ਸ਼ਰਾਰਤੀ ਦੇ ਮਗਰ ਨਾ ਲੱਗੋ, ਬਹਿ ਜਾਓ। ਜਿਹੜੇ ਬੰਦੇ ਨੇ ਸ਼ਰਾਰਤੀ ਤੇਰੇ ਫਿਰਦੇ ਨੇ, ਬਚੋ ਤੇ ਸਾਰੇ ਬਹਿ ਜਾਓ। ਇਹ ਕੋਈ ਤਮਾਸ਼ਾ ਨਹੀਂ ਗਾ, ਇਹ ਸ਼ਹਿਰ ਵਾਲਿਆਂ ਦਾ ਨੁਕਸਾਨ ਆ ਦੋ ਤਿੰਨ ਕਰੋੜ ਦਾ ਅੱਜ। ਇਹ ਮੇਰਾ ਤਮਾਸ਼ਾ ਨਹੀਂ ਗਾ।
ਸਹੀ ਗੱਲ ਹੈ, ਦੁਕਾਨ ਸਾਡੀਆਂ ਖਰਾਬ ਕਰਕੇ ਆਏ ਸਾਰੇ ਵੀਰ।
ਉਹਨਾਂ ਜੇ ਇਹਦਾ ਨੁਕਸਾਨ ਹੋਇਆ, ਦੁਬਾਰਾ ਦਾ ਹਾਸਾ ਹੋ ਗਿਆ, ਉਹ ਗੱਲ ਨਾ ਕਰੋ, ਬਹਿ ਜਾਓ ਸਾਰੇ। ਜਿਹੜੇ ਦੋ ਤਿੰਨ ਸ਼ਰਾਰਤੀ ਨੇ, ਉਹ ਆਪਦੇ ਘਰ ਜਾ ਕੇ ਤੇ ਦੰਦੀਆਂ ਕੱਢ ਲੈਣ।
ਬਿਲਕੁਲ ਬੇ- ਬੇਵਸ ਨਹੀਂ ਹੈਗਾ ਜੀ। ਜੋ ਅਸੀਂ ਅਹ, ਸਾਡੇ ਕਾਨੂੰਨ ਮੁਤਾਬਕ ਆਪਾਂ ਕਾਰਵਾਈ ਕਰ ਰਹੇ ਹਾਂ ਔਰ ਸਾਡੀ ਇਹ ਡਿਊਟੀ ਹੈ। ਸਾਡਾ ਇਹ ਕੋਈ ਸਾਡੇ ਕੋਲ ਚੋਰ ਨਾ ਜਾਂ ਦੂਜੇ ਤੀਜੇ, ਸਾਨੂੰ ਕਿਸੇ ਕੋਲ ਕੋਈ ਡਰ ਨਹੀਂ ਹੈਗਾ
ਸਰ, ਮੈਂ ਤੁਹਾਨੂੰ ਗੱਲ ਕਰਨਾ ਚਾਹੁੰਦਾ। ਦੇਖੋ, ਰਾਤ ਨਾ ਅਸੀਂ ਕਿਸੇ ਮੈਰਿਜ ਤੋਂ ਆਏ ਤੇ ਬੱਸ ਸਟੈਂਡ ਲਾਗੇ ਦੋ ਮੋਟਰਸਾਈਕਲ ਮੂੰਹ ਬੰਨੇ।
ਜੀ। ਜੀ।
ਚਲੋ ਮੈਂ ਮੋਟਰਸਾਈਕਲ ਤੇ ਉਹਨਾਂ ਤੇ ਸ਼ਾਇਦ ਮੈਂ ਵੀ ਕਾਬੂ ਆ ਜਾਂਦਾ, ਪਰ ਮੈਂ ਗੱਡੀ ਤੇ ਆ ਤੇ ਮੈਂ ਮਿੰਟੋ ਮਿੰਟ ਸ਼ੋਕ ਵੱਟ ਗਿਆ।
ਜੀ। ਜੀ ਜੀ ਉਹ ਹੁਣ ਅਸਲ ਵਿੱਚ ਇੱਕ ਮਿੰਟ ਜੀ ਪਲੀਜ਼, ਸਾਢੇ ਗਿਆਰਾਂ ਵਜੇ ਜਿਹੜੇ ਤੁਸੀਂ ਕਿਤੇ ਖੜੇ ਹੋ ਸੀ ਦੋ ਲੋਕੀ ਅੱਜ ਕੱਲ੍ਹ ਠੰਡ ਕਰਕੇ ਮੂੰਹ ਬੰਨ ਲੈਂਦੇ ਨੇ।
ਸਰ, ਕੋਈ ਸਿਸਟਮ ਨਹੀਂ ਹੈਗਾ। ਸਾਢੇ ਗਿਆਰਾਂ ਵਜੇ ਦਾ, ਪੌਣੇ ਬਾਰਾਂ ਦਾ ਟਾਈਮ।
ਜੇ ਤੁਸੀਂ ਗਿਆਰਾਂ ਵਜੇ ਆ ਰਹੇ ਹੋ, ਉਹ ਸਾਰੇ ਫੰਕਸ਼ਨ ਤੋਂ ਆਏ ਹੋ।
ਸਰ, ਉਹ ਮੂੰਹ ਬੰਨਿਆ ਵੱਖਰਾ ਹੁੰਦਾ ਵਾ ਸਰ।
ਆਪਾਂ ਨੂੰ ਆਪਾਂ ਤੇ ਕਹੀ ਜਾ ਰਹੇ ਹਾਂ ਨਾ ਜੀ ਉਹ।
ਸਾਡਾ ਸਾ- ਜਿਹੜਾ ਦੇਖੋ ਨਾ, ਆ ਵੀਰ ਇੰਨੇ ਬੈਠੇ ਸਰ, ਵੈਲ ਐਜੂਕੇਟ, ਚਿਹਰੇ ਤੋਂ ਪਤਾ ਲੱਗ ਜਾਂਦਾ ਵੈਲ ਐਜੂਕੇਟ ਹੈ ਯਾਰ, ਉਹਨਾਂ ਦਾ ਪਤਾ ਲੱਗ ਜਾਂਦਾ ਉਸੇ ਵੇਲੇ।
ਚਲੋ ਜੀ, ਤੁਸੀਂ ਮੈਂ ਤਾਂ।